ਚੌਧਰੀ ਭੀਮ ਸਿੰਘ ਮੈਮੋਰੀਅਲ ਕ੍ਰਿਕੇਟ ਟੂਰਨਾਮੈਂਟ ਕਮੇਟੀ ਵੱਲੋਂ ਪ੍ਰਧਾਨ ਅਭਿਮਨਿਊ ਕੋਹਾਲ ਦੀ ਪ੍ਰਧਾਨਗੀ ਹੇਠ ਮਨਵਾਲ ਗਰਾਊਂਡ ਵਿਖੇ ਬਾਰ੍ਹਵੇਂ ਚੌਧਰੀ ਭੀਮ ਸਿੰਘ ਮੈਮੋਰੀਅਲ ਓਪਨ ਕ੍ਰਿਕੇਟ ਟੂਰਨਾਮੈਂਟ ਦਾ ਅੱਜ ਸੈਮੀਫਾਈਨਲ ਮੈਚ ਵਿੱਕੀ ਜੈਲਦਾਰ ਗਿਆਰਾਂ ਅਤੇ ਪ੍ਰਤਾਪ ਵਰਲਡ ਵਿਚਕਾਰ ਹੋਇਆ। ਤੇ ਦੱਸ ਦਈਏ ਅ, ਪ੍ਰਤਾਪ ਵਰਲਡ ਸਕੂਲ ਦੀ ਟੀਮ ਜਿਹੜੀ ਹੈ ਉਸ ਦੇ ਵਿਚਕਾਰ ਹੋਇਆ ਤੇ ਵਿਚਕਾਰਲਾ ਮੈਚ ਜਿਹੜਾ ਉਹ ਖੇਡਿਆ ਗਿਆ, ਤੇ ਜਿਸ ਵਿੱਚ ਆਪ ਦੇ ਜ਼ਿਲ੍ਹਾ ਪ੍ਰਧਾਨ ਅਤੇ ਹਲਕਾ ਇੰਚਾਰਜ ਅਮਿਤ ਸਿੰਘ ਮੰਟੂ ਨੇ ਵਿਸ਼ੇਸ਼ ਮਹਿਮਾਨ ਵਜੋਂ ਸ਼ਿਰਕਤ ਕੀਤੀ। ਤੇ ਉੱਥੇ ਹੀ ਕਲੱਬ ਦੇ ਪ੍ਰਧਾਨ ਅਭਿਮਨਿਊ ਕੋਹਾਲ, ਰਾਜੀਵ ਵਡੇਰਾ, ਬਾਨੂ ਪ੍ਰਤਾਪ ਸਿੰਘ ਵਜੋਂ ਹੋਰ ਮੈਂਬਰਾਂ ਨੇ ਉਹਨਾਂ ਦਾ ਹਾਰ ਪਾ ਕੇ ਸ਼ਾਨਦਾਰ ਸਵਾਗਤ ਕੀਤਾ। ਤੇ ਇਸ ਤੋਂ ਬਾਅਦ ਮੈਚ ਦਾ ਉਦਘਾਟਨ ਜਿਹੜਾ ਹੈ ਮਹਿਮਾਨ ਮਹਿੰਦਰ ਬਾਲੀ ਸੂਰੀ ਅਤੇ ਅਮਿਤ ਮੰਟੂ ਨੇ ਰਿਬਨ ਕੱਟ ਕੇ ਜਿਹੜਾ ਹੈ ਅਤੇ ਖਿਡਾਰੀਆਂ ਦੇ ਨਾਲ ਜਾਣ ਪਹਿਚਾਨ ਅ, ਕਰਵਾ ਕੇ ਜਿਹੜਾ ਹੈ ਉਹ ਕੀਤਾ ਹੈ। ਤੇ ਜਾਣਕਾਰੀ ਦਿੰਦਿਆਂ ਰਾਜੀਵ ਵਡੇਰਾ ਨੇ ਦੱਸਿਆ ਹੈ ਕਿ ਅੱਜ ਦੇ ਸੈਮੀਫਾਈਨਲ ਮੈਚ ਦੇ ਵਿੱਚ ਵਿੱਕੀ ਜੈਲਦਾਰ ਗਿਆਰਾਂ ਦੀ ਟੀਮ ਨੇ ਟਾਸ ਜਿੱਤ ਕੇ ਪਹਿਲਾਂ ਬੱਲੇਬਾਜ਼ੀ ਕਰਨ ਦਾ ਫੈਸਲਾ ਕੀਤਾ ਤੇ ਫਿਰ ਬੱਲੇਬਾਜ਼ੀ ਕਰਨ ਆਈ ਵਿੱਕੀ ਜੈਲਦਾਰ ਗਿਆਰਾਂ ਟੀਮ ਨੇ ਜਿਹੜਾ ਹੈ ਅੰਕਿਤ ਨਰਵਾਲ ਦੀਆਂ ਤੇਜ਼ ਦੌੜਾਂ ਜਿਹੜੀਆਂ ਨੇ ਤੇ ਹਨੀ ਦੀਆਂ ਅ, ਪਚਵੰਜਾ ਤੇ ਸਰੋਜ ਧਾਰੀਵਾਲ ਦੀਆਂ ਚਾਲੀ ਦੌੜਾਂ ਦੀ ਬਦੌਲਤ ਨਿਰਧਾਰਿਤ ਵੀਹ ਓਵਰਾਂ ਦੇ ਵਿੱਚ ਤਿੰਨ ਵਿਕਟਾਂ ਦੇ ਨੁਕਸਾਨ ਤੇ ਦੋ ਸੌ ਸੋਲਾਂ ਦੌੜਾਂ ਦਾ ਵਿਸ਼ਾਲ ਸਕੋਰ ਜਿਹੜਾ ਹੈ ਉਹ ਬਣਾਇਆ ਹੈ। ਅ, ਟੀਚਾ ਜਿਹੜਾ ਹੈ ਉਹ ਪਿੱਛਾ ਛ- ਅ, ਪਿੱਛੇ ਛੱਡਦੇ ਹੋਏ ਪ੍ਰਤਾਪ ਵਰਲਡ ਸਕੂਲ ਦੀ ਟੀਮ ਨੇ ਵੀ ਆਪਣੇ ਪ੍ਰਦਰਸ਼ਨ ਵਿੱਚ ਪਿੱਛੇ ਜਿਹੜਾ ਮੁੜ ਕੇ ਹੈ ਉਹ ਨਹੀਂ ਦੇਖਿਆ। ਤੇ ਉੱਥੇ ਹੀ ਮੌਕੇ ਤੇ ਮੌਜੂਦ ਮਹਿਮਾਨ ਮਹਿੰਦਰ ਬਾਲੀ ਸੂਰੀ ਅਤੇ ਅਮਿਤ ਮੰਟੂ ਨੇ ਕਿਹਾ ਕਿ ਖੇਡਾਂ ਮਨੁੱਖੀ ਜੀਵਨ ਦਾ ਅਣਖੜਵਾ ਜਿਹੜਾ ਅੰਗ ਨੇ ਉਹ ਹੁੰਦੀਆਂ ਨੇ। ਅਣਖਿਣਵਾ ਅੰਗ ਖੇਡਾਂ ਨੂੰ ਮੰਨਿਆ ਜਾਂਦਾ ਹੈ, ਕਿਉਂਕਿ ਖੇਡਾਂ ਰਾਹੀਂ ਹੀ ਅਸੀਂ ਸਰੀਰਕ ਅਤੇ ਮਾਨਸਿਕ ਤੌਰ ਤੇ ਤੰਦਰੁਸਤ ਰਹਿ ਸਕਦੇ ਹਾਂ। ਤੇ ਜਿਸ ਤਰ੍ਹਾਂ ਦੇ ਨਾਲ ਪ੍ਰਤਾਪ ਵਰਲਡ ਸਕੂਲ ਦੀ ਟੀਮ ਨੇ ਅੱਜ ਅ, ਜਿਹੜਾ ਹੈ ਮੈਚ ਨੂੰ ਜਿੱਤਿਆ ਹੈ ਤੇ ਅ, ਪਹਾੜ ਨੂੰ ਜਿਹੜਾ ਉਹ ਪਾਰ ਕੀਤਾ ਹੈ, ਉਸ ਤਰੀਕੇ ਦੇ ਨਾਲ ਜਿੱਤ ਪ੍ਰਾਪਤ ਕੀਤੀ ਹੈ। ਤੇ ਸਕੋਰ ਦਾ ਪਿੱਛਾ ਕਰਦੇ ਹੋਏ ਪ੍ਰਤਾਪ ਅ, ਜ- ਪ੍ਰਾਪਤ ਜਾਣਕਾਰੀ ਜਿਹੜੀ ਹੈ ਉਹ ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਕਿਸ ਤਰ੍ਹਾਂ ਦੇ ਨਾਲ ਪ੍ਰਤਾਪ ਵਰਲਡ ਸਕੂਲ ਨੇ ਜਿੱਤ ਹਾਸਲ ਕੀਤੀ ਹੈ। ਤੇ ਉਹਨਾਂ ਨੇ ਕਿਹਾ ਕਿ ਇਹ ਆਪਣੇ ਆਪ ਵਿੱਚ ਹੀ ਪ੍ਰਸ਼ੰਸਾਯੋਗ ਹੈ ਤੇ ਇਸ ਦੇ ਲਈ ਉਹ ਪੂਰੀ ਟੀਮ ਨੂੰ ਵਧਾਈ ਦਿੰਦੇ ਨੇ। ਉਹਨਾਂ ਨੇ ਕਿਹਾ ਹੈ ਕਿ ਇਹ ਸੰਦੇਸ਼ ਜਿਹੜਾ ਹੈ ਉਹ ਲੋਕਾਂ ਤੱਕ ਪਹੁੰਚਦਾ ਹੈ, ਨੌਜਵਾਨਾਂ ਤੱਕ ਪਹੁੰਚਦਾ ਹੈ ਕਿ ਹਮੇਸ਼ਾ ਨਸ਼ਿਆਂ ਵਰਗੀਆਂ ਬੁਰੀਆਂ ਆਦਤਾਂ ਤੋਂ ਦੂਰ ਰਹੀਏ ਅਤੇ ਇਸੇ ਤਰ੍ਹਾਂ ਖੇਡਾਂ ਦੇ ਵਿੱਚ ਜਿਹੜਾ ਹੈ ਚੰਗਾ ਮਨ ਤੇ ਚੰਗਾ ਅ, ਸੋਚ ਜਿਹੜੀ ਆ ਉਹ ਅ, ਲੈ ਕੇ ਆਪਣੇ ਦੇਸ਼ ਦਾ ਤੇ ਆਪਣੇ ਪੰਜਾਬ ਦਾ ਜਿਹੜਾ ਨਾਮ ਹੈ ਉਹ ਰੋਸ਼ਨ ਕਰੀਏ। ਤੇ ਇਸ ਦੌਰਾਨ ਮਹਿਮਾਨਾਂ ਨੇ ਕ੍ਰਿਕਟ ਟੂਰਨਾਮੈਂਟ ਕਮੇਟੀ ਨੂੰ ਹਰ ਸੰਭਵ ਮਦਦ ਦੇਣ ਦਾ ਭਰੋਸਾ ਦਿੱਤਾ ਤੇ ਇਸ ਤੋਂ ਬਾਅਦ ਮਹਿਮਾਨ ਅਮਿਤ ਸਿੰਘ ਮੰਟੂ ਨੂੰ ਕ੍ਰਿਕਟ ਟੂਰਨਾਮੈਂਟ ਕਮੇਟੀ ਵੱਲੋਂ ਯਾਦਗਾਰੀ ਚਿੰਨ੍ਹ ਭੇਂਟ ਕਰਕੇ ਸਨਮਾਨਿਤ ਵੀ ਕੀਤਾ ਗਿਆ।
ਅੱਜ ਚੌਧਰੀ ਭੀਮ ਸਿੰਘ ਕ੍ਰਿਕਟ ਮੈਮੋਰੀਅਲ ਟੂਰਨਾਮੈਂਟ ਜਿਹੜਾ ਬਾਰ੍ਹਵੇਂ ਸਾਲ 'ਚ ਜਾ ਰਿਹਾ, ਅੱਜ ਇਸ ਸੈਮੀਫਾਈਨਲ ਮੈਚ ਦੇ ਵਿੱਚ ਸਾਡੇ ਮੁੱਖ ਮਹਿਮਾਨ ਸੁਜਾਨਪੁਰ ਤੋਂ ਨਗਰ ਕੌਂਸਲ ਦੇ ਪ੍ਰਧਾਨ ਮਹਿੰਦਰ ਬਾਲੀ ਸੂਰੀ ਜੀ ਆਏ ਆ, ਤੇ ਮੈਂ ਆਪਣੀ ਤਰਫ ਤੋਂ, ਕਲੱਬ ਦੀ ਤਰਫ ਤੋਂ ਉਹਨਾਂ ਦਾ ਇੱਥੇ ਆਉਣ ਤੇ ਬਹੁਤ ਹਾਰਦਿਕ ਸਵਾਗਤ ਕਰਨਾ। ਇਸ ਦੇ ਨਾਲ ਨਾਲ ਸਾਡੇ ਵਿੱਚ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਅਮਿਤ ਸਿੰਘ ਮੰਟੂ ਜੀ ਵੀ ਆਏ ਆ। ਲਗਾਤਾਰ ਇਸ ਟੂਰਨਾਮੈਂਟ ਦੇ ਵਿੱਚ ਉਹਨਾਂ ਦਾ ਬਹੁਤ ਜ਼ਿਆਦਾ ਸਹਿਯੋਗ ਮਿਲ ਰਿਹਾ। ਮੈਂ ਪੂਰੀ ਕਲੱਬ ਦੀ ਤਰਫ ਤੋਂ ਅਮਿਤ ਸਿੰਘ ਮੰਟੂ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਨਾ ਹੈ। ਤੇ ਅੱਜ ਮੈਂ ਦੱਸਣਾ ਚਾਹੁੰਦਾ ਕਿ ਸੈਮੀਫਾਈਨਲ ਮੈਚ ਵਿੱਕੀ ਜੈਲਦਾਰ ਦੀ ਟੀਮ ਤੇ ਪ੍ਰਤਾਪ ਵਰਲਡ ਦੀ ਟੀਮ ਦੇ ਵਿੱਚ ਖੇਡਿਆ ਜਾ ਰਿਹਾ ਤੇ ਇੱਕ ਬਹੁਤ ਹੀ ਵਧੀਆ ਮੈਚ ਚੱਲ ਰਿਹਾ। ਇਸ ਮੈਚ ਦੇ ਵਿੱਚ ਜਿਹੜੀ ਦੋਨੇ ਟੀਮਾਂ ਤੋਂ ਪਲੇਅਰ ਖੇਡ ਰਹੇ ਆ, ਉਹ ਕੋਈ ਪੰਜਾਬ ਦੀ ਟੀਮ 'ਚੋਂ ਖੇਡਿਆ, ਕੋਈ ਹਰਿਆਣੇ ਦੀ ਟੀਮ 'ਚੋਂ ਖੇਡਿਆ, ਕੋਈ ਦਿੱਲੀ ਦੀ ਟੀਮ 'ਚੋਂ ਖੇਡਿਆ। ਤੇ ਸਾਡੇ ਸ਼ਹਿਰ ਲਈ ਤੇ ਸਾਡੇ ਸਾਰੇ ਲਈ ਬੜੀ ਮਾਣ ਦੀ ਗੱਲ ਹੈ ਕਿ ਏਡੇ ਵੱਡੇ ਵੱਡੇ ਖਿਡਾਰੀ ਇੱਥੇ ਆ ਰਹੇ ਆ। ਤੇ ਇਸ ਤੋਂ ਬਾਅਦ ਦੂਸਰਾ ਸੈਮੀ ਫਾਈਨਲ ਆਪਣਾ ਪਰਸੋਂ ਤੋਂ ਸ਼ੁਰੂ ਹੋਏਗਾ ਤੇ ਫਾਈਨਲ ਮੈਚ ਜਿਹੜਾ ਦੋ ਤਰੀਕ ਨੂੰ ਹੋਏਗਾ, ਤੇ ਫਾਈਨਲ ਜਿੱਤਣ ਵਾਲੀ ਟੀਮ ਨੂੰ ਦੋ ਲੱਖ ਇਕਵੰਜਾ ਹਜ਼ਾਰ ਤੇ ਫਾਈਨਲ ਦੇ ਵਿੱਚ ਰਨਰ ਅਪ ਰਹਿਣ ਵਾਲੀ ਟੀਮ ਨੂੰ ਇੱਕ ਲੱਖ ਇਕੱਤੀ ਹਜ਼ਾਰ ਦਾ ਇਨਾਮ ਦਿੱਤਾ ਜਾਏਗਾ। ਤੇ ਇਸ ਦੇ ਨਾਲ ਨਾਲ ਤੁਹਾਡਾ ਸਾਰੇ ਮੀਡੀਆ ਦੇ ਜਿਹੜੇ ਮੇਰੇ ਭਰਾ ਆ, ਤੁਹਾਡਾ ਵੀ ਬਹੁਤ ਧੰਨਵਾਦ ਆ ਕਿ ਤੁਸੀਂ ਵੀ ਪੂਰਾ ਸਹਿਯੋਗ ਦੇ ਰਹੇ ਹੋ ਇਸ ਟੂਰਨਾਮੈਂਟ ਦੇ ਵਿੱਚ। ਧੰਨਵਾਦ।
ਹਾਲ ਦੇ ਵਿੱਚ ਚੌਧਰੀ ਭੀਮ ਸਿੰਘ ਮੈਮੋਰੀਅਲ ਕ੍ਰਿਕਟ ਟੂਰਨਾਮੈਂਟ ਜਿਹੜਾ ਟਵੈਲਥ ਹੋ ਰਿਹਾ, ਜਿਹਦੇ ਵਿੱਚ ਅੱਜ ਸੈਮੀਫਾਈਨਲ ਦੇ ਮੈਚ ਜਿਹੜੇ ਹੋ ਰਹੇ ਆ, ਜਿਹਦੇ ਵਿੱਚ ਅੱਜ ਸਾਡੇ ਮੁੱਖ ਅਤਿਥੀ ਜਿਹੜੇ ਮਹਿੰਦਰ ਬਾਲੀ ਜੀ ਜਿਹੜੇ ਅੱਜ ਪਹੁੰਚੇ ਆ, ਔਰ ਮੈਂ ਮਹਿੰਦਰ ਬਾਲੀ ਜੀ ਦਾ ਬਹੁਤ ਬਹੁਤ ਸਵਾਗਤ ਕਰਦਾ, ਧੰਨਵਾਦ ਕਰਦਾ ਉਹਨਾਂ ਦਾ ਕਿ ਜਿਹੜੇ ਇਸ ਤਰ੍ਹਾਂ ਦੇ ਕੋਈ ਟੂਰਨਾਮੈਂਟ ਹੁੰਦੇ ਆ, ਕੋਈ ਵੀ ਅਤਿਥੀ ਇੱਥੇ ਆਉਂਦੇ ਆ, ਉਹ ਕਮੇਟੀ ਦਾ ਜਿਹੜਾ ਸਹਿਯੋਗ ਕਰਦੇ ਆ।
thank you ਭਾਜੀ। ਅੰਕਿਤ
ਸੋ ਇਹ ਇਹਨਾਂ ਦੇ ਸਹਿਯੋਗ ਦੇ ਕਾਰਨ ਹੀ ਜਿਹੜੇ ਟੂਰਨਾਮੈਂਟ ਸਫਲ ਹੁੰਦੇ ਆ। ਸੋ ਮੈਂ ਜਿੰਨੇ ਵੀ ਇੱਥੇ ਚੀਫ ਗੈਸਟ ਵਗੈਰਾ ਆਏ ਆ, ਉਹਨਾਂ ਦਾ ਵੀ ਮੈਂ ਧੰਨਵਾਦ ਕਰਨਾ। ਸੋ ਪੂਰੀ ਮੈਨੇਜਮੈਂਟ ਕਮੇਟੀ ਦਾ, ਜਿਹੜੇ ਵੀ ਪਿੰਡਾਂ ਦੇ ਲੋਕ ਇੱਥੇ ਟੂਰਨਾਮੈਂਟ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਆ ਜਾਂ ਇਹਨਾਂ ਦੀ ਕੋਈ ਕਿਸੇ ਵੀ ਤਰੀਕੇ ਦੀ ਮਦਦ ਕਰਦੇ ਆ, ਚਾਹੇ ਗਰਾਊਂਡ ਦੇ ਵਿੱਚ, ਸਾਰਿਆਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਟੂਰਨਾਮੈਂਟ ਕਾਫੀ ਜਿਹੜਾ ਸਕਸੈਸਫੁਲ ਰਹੇਗਾ। ਸੋ ਮੈਂ ਇਹੀ ਕਹਿਣਾ ਚਾਹੁੰਦਾ ਵੀ ਆਪਣੇ ਯੁਵਾਵਾਂ ਨੂੰ, ਜਿਹੜੇ ਨੌਜਵਾਨ ਸਾਡੇ ਅ, ਪਹਿਲੇ ਪੰਜਾਬ ਦੇ ਕਾਫੀ ਨਸ਼ਿਆਂ ਦੇ ਵਿੱਚ ਜਾ ਚੁੱਕੇ ਸੀ, ਲੇਕਿਨ ਅੱਜ ਇਹਨਾਂ ਟੂਰਨਾਮੈਂਟ ਦੇ ਜਿਹੜੇ ਜ਼ਰੀਏ ਉਹ ਖੇਡਾਂ ਦੇ ਵੱਲ ਆਪਣਾ ਧਿਆਨ ਦੇ ਰਹੇ ਆ ਔਰ ਅਬ ਨਸ਼ੇ ਪੱਤੇ ਤੋਂ ਦੂਰ ਰਹਿ ਰਹੇ ਆ। ਸੋ ਮੈਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ ਵੀ ਜਿਸ ਤਰ੍ਹਾਂ ਸਾਡੇ ਬਾਹਰੋਂ ਪਲੇਅਰ ਆਏ ਆ, ਅ, ਰਣਜੀ ਪੰਜਾਬ ਖੇਡ ਰਹੇ ਜਿਹੜੇ ਕਰੰਟ, ਉਹ ਸਾਰੇ ਇੱਥੇ ਪਹੁੰਚੇ ਆ। ਸੋ ਉਹਨਾਂ ਦੇ ਵੱਲ ਦੇਖਦੇ ਹੋਏ ਸਾਡੇ ਨੌਜਵਾਨ ਜਿਹੜੇ ਉਹ ਕਾਫੀ ਜ਼ਿਆਦਾ ਜਿਹੜੇ ਮੋਟੀਵੇਟ ਹੁੰਦੇ ਆ। ਸੋ ਮੈਂ ਇੱਕ ਵਾਰ ਫੇਰ ਤੋਂ ਅ, ਆਪਣੀ ਬਲੈਕ ਹੋਕ ਜਿਹੜੇ ਕਲੱਬ ਹੈ, ਇਹਨਾਂ ਦਾ ਮੈਂ ਬਹੁਤ ਬਹੁਤ ਇਹਨਾਂ ਨੂੰ ਮੁਬਾਰਕਬਾਦ ਦੇਣਾ। ਸੋ ਜਿੰਨੇ ਵੀ ਇਹਨਾਂ ਦੇ ਨਾਲ ਸਹਿਯੋਗੀ ਰਹੇ ਆ, ਉਹਨਾਂ ਨੂੰ ਮੈਂ ਬਹੁਤ ਬਹੁਤ
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ report.
Welcome to Roots Country School, the largest boarding school in the Shimla Hills. For twenty-one years, we've delivered one hundred percent board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.